ਜੀ। ਵਾਹਿਗੁਰੂ ਸਾਹਿਬ ਜੀਓ। ਸਤਨਾਮ ਜੀ ਵਾਹਿਗੁਰੂ ਸਾਹਿਬ ਜੀਓ। ਜੋ ਕਿਛ ਕਰੈ ਸੋ ਪ੍ਰਭ ਕੈ ਰੰਗ, ਸਦਾ ਸਦਾ ਬਸੈ ਹਰ ਸੰਗ। ਸਹਿਜ ਸੁਭਾਏ ਹੋਵੈ ਸੋ ਹੋਏ, ਕਰਨੈ ਹਾਰ ਪਛਾਣੈ ਸੋਈ। ਪ੍ਰਭ ਕਾ ਕੀਆ ਜਨ ਮੀਠ ਲਗਾਨਾ, ਜੈਸਾ ਸਾ ਤੈਸਾ ਦ੍ਰਿਸ਼ਟਾਨਾ। ਜਿਸ ਤੇ ਉਪਜੇ ਤਿਸ ਮਾਹੈ ਸਮਾਏ, ਹੋਏ ਸੁਖ ਨਿਧਾਨ ਉਨਹੂ ਬਨ ਆਏ। ਆਪਸ ਕੋ ਆਪ ਦੀਨੋ ਮਾਨ, ਨਾਨਕ ਪ੍ਰਭ ਜਨ ਏਕੋ ਜਾਨ। ਆਪਸ ਕੋ ਆਪ ਦੀਨੋ ਮਾਨ, ਨਾਨਕ ਪ੍ਰਭ ਜਨ ਏਕੋ ਜਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਵਿੱਚ ਸ਼ੁਭਾਇਮਾਨ ਗੁਰੂ ਪਿਆਰ ਵਾਲੇ ਗੁਰੂ ਸਵਾਰੇ ਸਤਸੰਗੀ ਜਨੋ, ਇਹ ਜੋ ਪਾਵਨ ਪੌੜੀ ਆਪ ਜੀ ਨੇ ਸਰਵਨ ਕੀਤੀ ਹੈ, ਪਾਵਨ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਇਹ ਚੌਦ੍ਹਵੀਂ ਅਸ਼ਟਪਦੀ ਦੀ ਅੱਠਵੀਂ ਭਾਵ ਕਿ ਅਖੀਰਲੀ ਪੌੜੀ ਹੈ। ਇਸ ਪੌੜੀ ਦੇ ਅੰਦਰ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਜੋ ਬਿਆਨ ਕੀਤਾ ਹੈ, ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਅਖੀਰ ਤੇ ਕਿਹਾ ਆਪਸ ਕੋ ਆਪ ਦੀਨੋ ਮਾਨ। ਉਹ ਵਾਹਿਗੁਰੂ ਪਰਮੇਸ਼ਰ ਆਪਣੇ ਆਪ ਨੂੰ ਹੀ ਮਾਣ ਦੇ ਰਿਹਾ ਹੈ, ਆਪਣੇ ਆਪ ਨੂੰ ਹੀ ਸਤਿਕਾਰ ਦਿੰਦਾ ਹੈ। ਨਾਨਕ ਪ੍ਰਭ ਜਨ, ਇਹਨੂੰ ਇਕੱਠਾ ਨਹੀਂ ਪੜ੍ਹਨਾ, ਨਾਨਕ ਪ੍ਰਭ ਜਨ ਏਕੋ ਜਾਨ, ਉਹ ਗੱਲ ਹੀ ਨਹੀਂ ਬਣੇਗੀ। ਨਾਨਕ ਪ੍ਰਭ ਜਨ, ਹੇ ਨਾਨਕ ਪ੍ਰਭੂ ਤੇ ਉਸ ਦੇ ਜਨ ਏਕੋ ਜਾਣ, ਉਹਨਾਂ ਨੂੰ ਇੱਕੋ ਜਾਣ ਲੈ, ਇੱਕੋ ਮੰਨ ਲੈ। ਤੋ ਜਿੱਥੇ ਆਰੰਭਤਾ ਹੋਈ ਸੀ ਨਾ, ਥੋੜਾ ਉੱਥੋਂ ਤੁਸੀਂ ਸਮਝੋ, ਤਜੋ ਸਿਆਣਪ ਸੁਰਜਨੋ ਸਿਮਰੋ ਹਰ ਹਰ ਰਾਈ। ਸਿਆਣਪ ਛੱਡਣ ਦਾ ਨਤੀਜਾ ਕੀ ਨਿਕਲਿਆ? ਸਿਆਣਪ ਛੱਡਣ ਦਾ ਨਤੀਜਾ ਇਹ ਨਿਕਲਿਆ ਕਿ ਪ੍ਰਭੂ ਤੇ ਉਹਦੇ ਜਨ ਇੱਕ ਹੋ ਗਏ, ਇੱਕ ਰੂਪ ਹੋ ਗਏ। ਇੱਕ ਦਿਨ ਗੁਰਮੁਖੋ ਮੈਂ ਪਹਿਲਾਂ ਹੀ ਬੇਨਤੀ ਕੀਤੀ ਸੀ, ਬਰਫ਼ ਪਾਣੀ ਦਾ ਹੀ ਰੂਪ ਹੈ, ਬਰਫ਼ ਤੇ ਪਾਣੀ 'ਚ ਕੋਈ ਫਰਕ ਥੋੜ੍ਹਾ ਹੈ, ਪਰ ਬਰਫ਼ ਪਾਣੀ ਹੁੰਦਿਆਂ ਹੋਇਆਂ ਵੀ ਪਾਣੀ ਤੋਂ ਵੱਖਰੀ ਕਿਉਂ ਦਿਖਦੀ ਹੈ? ਕਿਉਂਕਿ ਕਠੋਰ ਬਣੀ ਬੈਠੀ ਹੈ। ਇੱਕੋ ਹੀ ਕਾਰਨ ਹੈ ਨਾ। ਆਪਾਂ ਕਹਿੰਦੇ ਇਹ ਪਾਣੀ ਪਿਆ, ਇਹ ਬਰਫ਼ ਹੈ, ਹੈ ਦੋਨੋਂ ਇੱਕੋ ਹੀ, ਪਰ ਵੱਖਰੇ ਵੱਖਰੇ ਕਿਉਂ ਨੇ? ਕਿਉਂਕਿ ਬਰਫ਼ ਕਠੋਰ ਰੂਪ ਹੈ ਪਾਣੀ ਦਾ, ਕਠੋਰ ਹੈ ਇਸ ਕਰਕੇ ਵੱਖਰੀ ਦਿਸ ਰਹੀ ਹੈ। ਜਦੋਂ ਬਰਫ਼ ਨੇ ਆਪਣੀ ਕਠੋਰਤਾ ਨੂੰ ਛੱਡ ਦਿੱਤਾ, ਉਹਨੇ ਪਾਣੀ ਵਰਗੀ ਹੋ ਜਾਣਾ ਹੈ। ਬਸ ਇੱਕੋ ਹੀ ਗੱਲ ਹੈ ਕਿ ਕਠੋਰਤਾ ਛੱਡਣ ਦੀ ਜ਼ਰੂਰਤ ਹੈ, ਕੁਛ ਵੀ ਨਹੀਂ ਕਰਨਾ, ਉਹਨੇ ਪਾਣੀ ਵਰਗੀ ਬਣ ਜਾਣਾ ਹੈ। ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਤੈਨੂੰ ਆਪਣੀਆਂ ਸਿਆਣਪਾਂ ਦਾ ਹੰਕਾਰ ਛੱਡਣ ਦੀ ਲੋੜ ਹੈ, ਤੂੰ ਰੱਬ ਬਣ ਜਾਣਾ ਹੈ। ਇਹ ਹੁਣ ਤੇਰੀ ਮਰਜ਼ੀ ਕਦੋਂ ਛੱਡਣਾ ਭਾਈ। ਹੰਕਾਰ ਛੱਡ ਦੇਵੇਂਗਾ ਤੇ ਨਿਰੰਕਾਰ ਹੋ ਜਾਏਗਾ। ਤੋ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਇਸ ਅੱਠਵੀਂ ਪੌੜੀ ਵਿੱਚ ਗੁਰਮੁਖੋ ਜੋ ਬਿਆਨ ਕੀਤਾ ਹੈ, ਸੱਤਵੇਂ ਪਦੇ ਨੂੰ ਹੀ ਅੱਗੇ ਤੋਰਿਆ ਹੈ। ਸੱਤਵੇਂ ਪਦੇ ਦੇ ਵਿੱਚ ਪ੍ਰਭੂ ਕੇ ਸੇਵਕ ਦੀ ਗੱਲ ਹੋਈ ਸੀ। ਪ੍ਰਭ ਕੇ ਸੇਵਕ ਸਗਲ ਉਧਾਰਨ, ਪ੍ਰਭ ਕੇ ਸੇਵਕ ਦੁੱਖ ਵਿਸਾਰਨ।
ਤੋ ਇੱਥੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਨੇ, ਭਾਈ ਜਿਹੜੇ ਪ੍ਰਭੂ ਦੇ ਸੇਵਕ ਹੁੰਦੇ ਨੇ ਉਹਨਾਂ ਦੇ ਲੱਛਣ ਕੀ ਹੁੰਦੇ ਨੇ, ਪਤਾ ਕਿਵੇਂ ਲੱਗਦਾ ਇਹ ਵਾਹਿਗੁਰੂ ਪਰਮੇਸ਼ਰ ਦੇ ਸੇਵਕ ਨੇ, ਸੇਵਾਦਾਰ ਨੇ, ਕੋਈ ਤੇ ਨਿਸ਼ਾਨੀ ਹੋਏਗੀ। ਤੋ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ, ਜੋ ਕਿਛ ਕਰੈ ਸੋ ਪ੍ਰਭ ਕੈ ਰੰਗ। ਪ੍ਰਭੂ ਦੇ ਸੇਵਕਾਂ ਦੀ ਪਹਿਲੀ ਨਿਸ਼ਾਨੀ ਇਹ ਹੈ, ਜਿਨ੍ਹਾਂ ਨੇ ਆਪਣੀ ਸਿਆਣਪ ਨੂੰ ਤਜ ਦਿੱਤਾ ਉਹਨਾਂ ਦੀ ਨਿਸ਼ਾਨੀ ਇਹ ਹੈ, ਜੋ ਕਿਛ ਕਰੈ, ਜੋ ਕੁਛ ਵੀ ਕਰਦੇ ਹੈ, ਸੋ ਪ੍ਰਭ ਕੈ ਰੰਗ। ਰੰਗ ਦਾ ਅਰਥ ਹੈ ਉਹਦੀ ਮੌਜ। ਪ੍ਰਭ ਕੈ ਰੰਗ ਦਾ ਅਰਥ ਹੈ ਪ੍ਰਭੂ ਦੀ ਮੌਜ। ਕਹਿਣ ਲੱਗੇ ਜੋ ਕੁਛ ਕਰਦੇ ਨੇ ਉਹ ਪ੍ਰਭੂ ਦੀ ਮੌਜ ਵਿੱਚ ਕਰਦੇ ਨੇ, ਜੋ ਕੁਛ ਕਰਦੇ ਨੇ ਉਹਦੇ ਹੁਕਮ ਦੇ ਵਿੱਚ ਕਰਦੇ ਨੇ। ਸੌਖਾ ਜਿਹਾ ਸਮਝ ਲਈਏ ਗੁਰਮੁਖੋ, ਮੱਛੀ ਜੋ ਵੀ ਕਰਦੀ ਹੈ ਪਾਣੀ ਦੇ ਵਿੱਚ ਰਹਿ ਕੇ ਕਰਦੀ ਹੈ, ਪਾਣੀ ਤੋਂ ਬਾਹਰ ਤੇ ਕੁਛ ਨਹੀਂ ਨਾ ਕਰਦੀ। ਮੱਛੀ ਨੇ ਦੇਖੋ ਨਾ, ਮੈਂ ਕਈ ਵਾਰ ਕਹਿਣਾ ਹੁੰਨਾ ਗੁਰਮੁਖੋ, ਰੱਬ ਨੂੰ ਪਿਆਰ ਕਰਨ ਵਾਲੇ ਜੀਵ ਸਾਰੇ ਹੀ ਨੇ, ਪਰ ਜਦੋਂ ਪਿਆਰ ਦੀ ਉਦਾਹਰਣ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ 'ਚ ਦਿੱਤੀ ਨਾ, ਪਾਤਸ਼ਾਹ ਕਹਿੰਦੇ ਪਿਆਰ ਕਰਨਾ ਤੇ ਮੱਛੀ ਵਰਗਾ ਕਰ। ਜਦੋਂ ਵੀ ਸ੍ਰੇਸ਼ਟਤਾ ਦੀ ਗੱਲ ਕੀਤੀ ਵੀ ਪਿਆਰ ਦੀ ਸ੍ਰੇਸ਼ਟਤਾ ਕਿਹਦੇ ਵਿੱਚ ਹੈ, ਕਹਿਣ ਲੱਗੇ ਮੱਛੀ ਦੇ ਵਿੱਚ ਹੈ। ਜਿਉ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ, ਨਾਨਕ ਇਹ ਬਿਧ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ। ਬਸ ਪਾਤਸ਼ਾਹ ਕਹਿੰਦੇ ਪਿਆਰ ਕਰਨਾ ਤੇ ਮੱਛੀ ਦੇ ਵਾਂਗ। ਤੋ ਮੱਛੀ ਵਾਂਗ ਕਿਉਂ? ਕਿਉਂਕਿ ਮੱਛੀ ਜੋ ਕੁਛ ਕਰਦੀ ਹੈ ਨਾ ਉਹ ਪਾਣੀ ਦੇ ਵਿੱਚ ਰਹਿ ਕੇ ਕਰਦੀ ਹੈ, ਪਾਣੀ ਤੋਂ ਬਾਹਰ ਕੁਛ ਵੀ ਨਹੀਂ ਕਰਦੀ। ਸਮੁੰਦਰ ਦੇ ਵਿੱਚ ਮਸਤੀ ਕਰਦੀ ਹੈ, ਛਾਲਾਂ ਉੱਪਰ ਵੀ ਆਉਂਦੀ ਹੈ, ਥੱਲੇ ਡੂੰਘੀ ਚਲੀ ਜਾਂਦੀ ਹੈ, ਸੱਜੇ ਜਾਂਦੀ ਹੈ, ਖੱਬੇ ਜਾਂਦੀ ਹੈ, ਬਹੁਤ ਕੁਛ ਕਰਦੀ ਹੈ, ਪਰ ਉਹਦਾ ਜੋ ਕੁਛ ਕਰਨਾ ਹੁੰਦਾ ਪਾਣੀ ਦੇ ਵਿੱਚ ਰਹਿ ਕੇ ਕਰਨਾ ਹੁੰਦਾ ਹੈ। ਪਾਤਸ਼ਾਹ ਕਹਿੰਦੇ ਸਿੱਖ ਹੋਵੇ ਤੇ ਮੱਛੀ ਵਰਗਾ ਹੋਵੇ। ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕੀਨ, ਕਉ ਨਾਨਕ ਹਰ ਭਜ ਮਨਾ ਜੇ ਬਿਦ ਜਲ ਕਉ ਮੀਨ। ਮੀਨ ਕਹਿੰਦੇ ਨੇ ਮੱਛੀ ਨੂੰ। ਪਿਆਰ ਕਰਨਾ ਤੇ ਨਾਮ ਜਪਣਾ ਤੇ ਮੱਛੀ ਵਾਂਗ ਜਪ।
ਇਸੇ ਤਰ੍ਹਾਂ ਸਿੱਖ ਜੋ ਵੀ ਕਰਦਾ ਹੈ, ਪ੍ਰਭੂ ਦਾ ਸੇਵਕ ਜੋ ਵੀ ਕਰਦਾ ਹੈ, ਉਹ ਪ੍ਰਭੂ ਦੇ ਰੰਗ ਦੇ ਵਿੱਚ ਰਹਿ ਕੇ ਕਰਦਾ ਹੈ, ਪ੍ਰਭੂ ਦੀ ਮੌਜ ਵਿੱਚ ਰਹਿ ਕੇ ਕਰਦਾ ਹੈ, ਵਾਹਿਗੁਰੂ ਜੀ ਦੇ ਹੁਕਮ ਦੇ ਵਿੱਚ ਕਰਦਾ ਹੈ। ਜੋ ਵੀ ਕਰਦਾ ਹੈ, ਜੋ ਕੁਛ ਕਰੈ ਸੋ ਪ੍ਰਭ ਕੈ ਰੰਗ, ਸਦਾ ਸਦਾ ਬਸੈ ਹਰ ਸੰਗ। ਕਿਉਂਕਿ ਮਨ ਨੂੰ ਇਸ ਗੱਲ ਦੀ ਸਮਝ ਪੈ ਗਈ ਹੈ ਕਿ ਉਹ ਵਾਹਿਗੁਰੂ ਪਰਮੇਸ਼ਰ ਸਦਾ ਹੀ ਉਹਦੇ ਸੰਗ ਵਸਦਾ ਹੈ। ਸੱਸਾ ਸਤ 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 ਸੋ ਸਤ ਪੁਰਖ ਤੇ ਭਿੰਨ ਨਾ ਕੋ। ਉਸ ਵਾਹਿਗੁਰੂ ਪਰਮੇਸ਼ਰ ਤੋਂ ਭਿੰਨ ਤੇ ਹੈ ਹੀ ਕੁਛ ਨਹੀਂ ਹੈ, ਉਹ ਤੋਂ ਵੱਖਰਾ ਕੁਛ ਵੀ ਨਹੀਂ ਹੈ। ਮੈਂ ਵੀ ਉਸ ਤੋਂ ਵੱਖਰਾ ਨਹੀਂ। ਜੇ ਕੁਛ ਵੀ ਉਸ ਤੋਂ ਵੱਖਰਾ ਨਹੀਂ ਹੈ, ਫਿਰ ਮੈਂ ਉਸ ਵਾਹਿਗੁਰੂ ਤੋਂ ਵੱਖਰਾ ਕਿਵੇਂ ਹੋ ਸਕਦਾ ਹਾਂ? ਸਮਝ ਪੈ ਗਈ ਨਾ? ਸਦਾ ਸਦਾ ਬਸੈ ਹਰ ਸੰਗ, ਸਹਿਜ ਸੁਭਾਏ ਹੋਵੈ ਸੋ ਹੋਏ। ਇੰਨੀ ਆਤਮਿਕ ਅਡੋਲਤਾ ਆ ਜਾਂਦੀ ਹੈ ਪ੍ਰਭੂ ਦੇ ਸੇਵਕ ਦੇ ਵਿੱਚ, ਜਦੋਂ ਉਹ ਆਪਣੀ ਸਿਆਣਪ ਨੂੰ ਛੱਡ ਕੇ ਇੱਕ ਦੇ ਉੱਪਰ ਆਸ ਰੱਖ ਲੈਂਦਾ ਹੈ। ਉਹ ਸਦਾ ਧਿਆਨ ਰੱਖਣਾਗਾ, ਤਜੋ ਸਿਆਣਪ ਸੁਰਜਨੋ ਤੇ ਏਕ ਆਸ ਮਨ ਹਰ ਰੱਖੋ। ਸ਼ਲੋਕ ਯਾਦ ਰੱਖਣਾ ਹੈ। ਜਿਹੜਾ ਸਿਆਣਪਾਂ ਛੱਡ ਕੇ ਇੱਕ ਤੇ ਆਸ ਰੱਖ ਲੈਂਦਾ ਨਾ, ਸਹਿਜ ਸੁਭਾਏ। ਸਹਿਜ ਸੁਭਾਏ ਦਾ ਅਰਥ ਇੱਥੇ ਕੀਤੇ ਵਿਦਵਾਨ ਨੇ ਸੁੱਤੇ ਸਿੱਧ, ਜਿੱਥੇ ਕੁਛ ਕਰਨ ਦੀ ਲੋੜ ਹੀ ਨਾ ਪਵੇ, ਜੋ ਕੁਛ ਹੋਇਆ ਸੁੱਤੇ ਸਿੱਧ ਹੀ ਹੋ ਗਿਆ, ਜੋ ਕੁਛ ਵੀ ਹੋਇਆ ਆਪਣੇ ਆਪ ਹੀ ਹੋ ਗਿਆ, ਕੁਛ ਯਤਨ ਹੀ ਨਹੀਂ ਕਰਨੇ ਪਏ। ਹੁੰਦਾ ਗੁਰਮੁਖੋ, ਕਈ ਵਾਰ ਇਦਾਂ ਹੁੰਦਾ ਹੈ ਕਿ ਸਾਨੂੰ ਕੁਛ ਕਰਨਾ ਹੀ ਨਹੀਂ ਪੈਂਦਾ, ਦੁੱਖ ਆਉਂਦਾ ਤੇ ਮੁਖ ਵਿੱਚੋਂ ਆਪਣੇ ਆਪ ਹੀ ਨਿਕਲਦਾ ਵਾਹਿਗੁਰੂ। ਹੁੰਦਾ ਨਾ ਕਈ ਵਾਰ, ਆਮ ਤੌਰ ਤੇ ਹੁੰਦਾ ਹੈ। ਇੱਕ ਛੋਟਾ ਜਿਹਾ ਬੱਚਾ ਹੈ, ਉਹਨੂੰ ਦਰਦ ਹੁੰਦਾ ਹੈ, ਸਹਿਜ ਸੁਭਾਅ ਨਿਕਲਦਾ ਹਾਏ ਮਾਂ, ਉਹਨੂੰ ਕਹਿਣਾ ਨਹੀਂ ਪੈਂਦਾ। ਬਸ ਪਾਤਸ਼ਾਹ ਕਹਿੰਦੇ ਇਹੀ ਸੁਰਤ ਲੀਨ ਹੋਣ ਦੀ ਨਿਸ਼ਾਨੀ ਹੈ। ਜਿਸ ਨੂੰ ਅਸੀਂ ਸਭ ਤੋਂ ਵੱਧ ਪਿਆਰ ਕਰਦੇ ਆ ਨਾ, ਜਦੋਂ ਕਿਤੇ ਅੱਤ ਦਾ ਦੁੱਖ ਆਉਂਦਾ, ਉਹਦਾ ਨਾਮ ਸੁੱਤੇ ਸਿੱਧ ਹੀ ਨਿਕਲਦਾ ਸਾਡੀ ਜ਼ੁਬਾਨ ਤੋਂ। ਜਦੋਂ ਕੋਈ ਧੱਕਾ ਪਿੱਛੋਂ ਮਾਰਦਾ, ਵਾਹਿਗੁਰੂ ਇੱਕਦਮ ਨਿਕਲਦਾ। ਕਿਉਂ? ਉਹ ਕਹਿਣਾ ਨਹੀਂ ਪਿਆ, ਉਹ ਸੁੱਤੇ ਸਿੱਧ ਨਿਕਲਿਆ, ਸਹਿਜ ਸੁਭਾਅ ਨਿਕਲਿਆ। ਪਾਤਸ਼ਾਹ ਕਹਿੰਦੇ ਇੱਕ ਅਵਸਥਾ ਐਸੀ ਆਉਂਦੀ ਹੈ ਜਦੋਂ ਮਨੁੱਖ ਇੱਕ ਤੇ ਆਸ ਰੱਖ ਕੇ ਆਪਣੀਆਂ ਸਿਆਣਪਾਂ ਛੱਡ ਦਿੰਦਾ, ਉਹਨੂੰ ਜਪਣ ਦੀ ਲੋੜ ਹੀ ਨਹੀਂ ਪੈਂਦੀ, ਆਪਣੇ ਆਪ ਹੀ ਜ਼ੁਬਾਨ ਚੋਂ ਨਿਕਲਦਾ ਵਾਹਿਗੁਰੂ। ਆਖੋ ਨਾ ਵਾਹਿਗੁਰੂ, ਆਪਣੇ ਕਹਿਣ ਤੇ ਨਹੀਂ ਨਿਕਲਿਆ।
ਯਤਨ ਕਰਿਆ ਕਰੋ ਨਾ, ਇਹ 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 ਨਾ ਅਭਿਆਸ ਨਾਲ ਹੋਏਗਾ ਇਦਾਂ। ਆਖੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪਤਾ ਇਹ ਇਹਦਾ ਕਾਰਨ ਕੀ ਹੁੰਦਾ ਹੈ? ਇੱਕ ਗੁਰਮੁਖੋ ਅਭਿਆਸ ਹੁੰਦਾ, ਅਭਿਆਸ ਕਰਨਾ ਪੈਂਦਾ। ਅਭਿਆਸ ਤੋਂ ਬਾਅਦ ਇੱਕ ਅਵਸਥਾ ਬਣਦੀ ਹੈ, ਫਿਰ ਆਪਣੇ ਆਪ ਸਭ ਕੁਝ ਆਉਣ ਲੱਗ ਪੈਂਦਾ ਹੈ। ਕੋਈ ਵੀ ਚੀਜ਼ ਹੈ, ਜਦੋਂ ਆਪਾਂ ਛੋਟੇ ਹੁੰਦਿਆਂ ਸਾਈਕਲ ਸਿੱਖਦੇ ਸੀ ਇਦਾਂ ਕਿ ਕਿੱਦਾਂ ਸਿੱਖੇ ਸੀ ਯਾਦ? ਤੁਸੀਂ ਜਿੰਨੇ ਹੋ ਸਾਰੇ ਯਾਦ ਕਰੋ, ਇਦਾਂ ਇਦਾਂ ਹੀ ਸੀ ਨਾ ਵੀ ਇੱਕ ਨੇ ਪਿੱਛੋਂ ਫੜਿਆ ਹੈਂਡਲ, ਇਦਾਂ ਖੁਦ ਫੜਿਆ, ਇਦਾਂ ਇਦਾਂ ਕਰਦੇ ਕਰਦੇ ਫਿਰ ਵੀ ਇਦਾਂ ਡਿੱਗ ਪੈਂਦੇ ਸੀ। ਇਦਾਂ ਹੀ ਹੁੰਦਾ ਸੀ ਸ਼ੁਰੂਆਤ ਵਿੱਚ। ਪਿੱਛੋਂ ਵੀ ਕਿਸੇ ਨੇ ਫੜਿਆ, ਆਪ ਵੀ ਹੈਂਡਲ ਘੁੱਟ ਕੇ ਫੜਿਆ, ਡਿੱਗ ਫਿਰ ਵੀ ਪੈਂਦੇ ਸੀ। ਹੌਲੀ ਹੌਲੀ ਪ੍ਰੈਕਟਿਸ ਕਰਦੇ ਗਏ, ਕਰਦੇ ਗਏ, ਕਰਦੇ ਗਏ, ਕਰਦੇ ਗਏ। ਇੱਕ ਦਿਨ ਐਸਾ ਆਉਂਦਾ, ਹੱਥ ਵੀ ਛੱਡ ਦਿੰਦਾ, ਸਾਈਕਲ ਤਾਂ ਵੀ ਚਲਾਈ ਜਾਂਦਾ। ਹੁਣ ਕੁਝ ਵੀ ਨਹੀਂ ਕਰਨਾ ਪੈ ਰਿਹਾ। ਇਦਾਂ ਹੀ ਹੁੰਦਾ, ਅਭਿਆਸ ਹੈ। ਅਸੀਂ ਕਿਉਂ ਵਾਹਿਗੁਰੂ ਵਾਹਿਗੁਰੂ ਦੁਬਾਰਾ ਦੁਬਾਰਾ ਕਰਦੇ ਹਾਂ? ਕਿਉਂ ਗੁਰੂ ਨੇ ਕਿਹਾ ਇੱਕੋ ਹੀ ਸ਼ਬਦ ਉੱਤੇ ਧਿਆਨ ਦੇ? ਉਹਦਾ ਕਾਰਨ ਸੀ, ਇੱਕ ਦਿਨ ਐਸਾ ਆਵੇਗਾ ਤੈਨੂੰ ਕਹਿਣਾ ਨਹੀਂ ਪਏਗਾ, ਆਪਣੇ ਆਪਣੀ ਜ਼ੁਬਾਨ ਵਿੱਚੋਂ ਨਿਕਲੇਗਾ ਵਾਹਿਗੁਰੂ, ਆਪਣੇ ਆਪ ਨਿਕਲਦਾ। ਪਰ ਉਹ ਕਦੋਂ? ਜਦੋਂ ਆਰੰਭਤਾ 'ਚ ਅਭਿਆਸ ਕਰਨਾ ਪੈਂਦਾ। ਕੋਈ ਵੀ ਚੀਜ਼ ਹੈ, ਉਸ ਤੋਂ ਬਾਅਦ ਆਪਣੇ ਆਪ ਸਹਿਜ ਸੁਭਾਏ ਹੋਵੈ ਸੋ ਹੋਏ, ਕਰਨੈ ਹਾਰ ਪਛਾਣੈ ਸੋਏ। ਕਿਉਂਕਿ ਕਰਨ ਵਾਲੇ ਵਾਹਿਗੁਰੂ ਪਰਮੇਸ਼ਰ ਦੀ ਪਛਾਣ ਹੋ ਜਾਂਦੀ ਹੈ, ਸਮਝ ਲੱਗ ਜਾਂਦੀ ਹੈ। ਪ੍ਰਭ ਕਾ ਕੀਆ ਜਨ ਮੀਠ ਲਗਾਨਾ, ਇਹ ਹੈ ਪ੍ਰਭੂ ਦੇ ਸੇਵਕ ਦੀ ਨਿਸ਼ਾਨੀ। ਪ੍ਰਭੂ ਨੇ ਜੋ ਕੁਝ ਕੀਤਾ, ਪ੍ਰਭ ਕਾ ਕੀਆ ਜਨ, ਉਹਦੇ ਜਨਾਂ ਨੂੰ ਮੀਠ ਲਗਾਨਾ, ਮਿੱਠਾ ਲੱਗਦਾ, ਚੰਗਾ ਲੱਗਦਾ, ਵਧੀਆ ਲੱਗਦਾ। ਇਹ ਨਿਸ਼ਾਨੀ ਹੈ। ਇਹ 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 ਕਦੇ ਨਹੀਂ ਹੁੰਦਾ ਵੀ ਆਹ ਤਾਂ ਵਾਹਿਗੁਰੂ ਨੇ ਚੰਗਾ ਕੀਤਾ ਤੇ ਆਹ ਵਾਹਿਗੁਰੂ ਨੇ ਮਾੜਾ ਕੀਤਾ। ਇਦਾਂ ਕਦੇ ਨਹੀਂ ਹੁੰਦਾ ਗੁਰਮੁਖੋ। ਆਪਾਂ ਜਿੰਨੇ ਬੈਠੇ ਆ, ਇੱਕ ਇੱਕ ਨੁਕਤਾ ਧਿਆਨ ਨਾਲ ਸਮਝੋ। ਜਦੋਂ ਆਪਾਂ ਬੱਚੇ ਹੁੰਦੇ ਸੀ, ਆਪਾਂ ਨੂੰ ਲੱਗਦਾ ਸੀ ਨਾ ਇਦਾਂ, ਕਦੇ ਕਦੇ ਇਦਾਂ ਲੱਗਦਾ ਸੀ ਨਾ ਵੀ ਜੋ ਮੈਂ ਕਹਿ ਰਿਹਾ ਉਹ ਸਹੀ ਹੈ, ਮੇਰੇ ਪਿਤਾ ਜੀ ਕਹਿ ਰਹੇ ਨੇ ਉਹ ਗਲਤ ਹੈ। ਪਰ ਜਦੋਂ ਅੱਜ ਖੁਦ ਬਣ ਗਏ ਆ, ਅੱਜ ਯਾਦ ਆਉਂਦਾ ਵੀ ਨਹੀਂ, ਉਦੋਂ ਬਾਪੂ ਸਹੀ ਸੀ, ਮੈਂ ਹੀ ਗਲਤ ਹੁੰਦਾ ਸੀ। ਅੱਜ ਸਮਝ ਲੱਗਦੀ ਨਾ ਉਸ ਗੱਲ ਦੀ ਅੱਜ ਵੀ ਨਹੀਂ, ਪਿਤਾ ਜੀ ਬਿਲਕੁਲ ਸਹੀ ਕਹਿੰਦੇ ਹੁੰਦੇ ਸਨ। ਇਹ ਇਸੇ ਤਰ੍ਹਾਂ ਦੇ ਨਾਲ ਪਾਤਸ਼ਾਹ ਕਹਿੰਦੇ ਇਹ ਤੇਰੀ ਸਮਝ ਵਿੱਚ ਫਰਕ ਹੋ ਸਕਦਾ ਹੈ, ਤੈਨੂੰ ਗੱਲ ਪਕੜ ਵਿੱਚ ਨਹੀਂ ਆਈ, ਇਹ ਸਾਬਤ ਹੋ ਸਕਦਾ ਹੈ, ਪਰ ਇਹ ਗੱਲ ਪੱਕੀ ਹੈ, ਜਦੋਂ ਤੂੰ ਪ੍ਰਭੂ ਦਾ ਸੇਵਕ ਬਣ ਜਾਏਗਾ ਨਾ, ਫਿਰ ਪ੍ਰਭ ਕਾ ਕੀਆ ਜਨ ਮੀਠ ਲਗਾਨਾ, ਉਹਦੇ ਜਨਾਂ ਨੂੰ, ਉਹਦੇ ਭਗਤਾਂ ਨੂੰ, ਉਹਦੇ ਪਿਆਰਿਆਂ ਨੂੰ ਜੋ ਪ੍ਰਭੂ ਕਰਦਾ ਉਹ ਚੰਗਾ ਹੀ ਲੱਗਦਾ ਹੈ।
ਉਹ ਮਿੱਠਾ ਹੀ ਲੱਗਦਾ ਹੈ। ਇਹ ਉਲਾਂਭਾ ਤੇ ਹੈ ਹੀ ਨਹੀਂ। ਉਲਾਹਨੋ ਮੈਂ ਕਾਹੂ ਨਾ ਦਿਓ, ਉਲਾਂਭਾ ਤੇ ਗੁਰਮੁਖੋ ਹੈ ਹੀ ਨਹੀਂ ਜ਼ਿੰਦਗੀ ਵਿੱਚ। ਹੇ ਵਾਹਿਗੁਰੂ, ਤੂੰ ਕਿਉਂ ਕੀਤਾ? ਸਿੱਖ ਦੀ ਜ਼ਿੰਦਗੀ ਵਿੱਚ ਨਾ ਵਾਹਿਗੁਰੂ ਪਰਮੇਸ਼ਰ ਲਈ ਉਲਾਂਭਾ ਹੈ ਹੀ ਨਹੀਂ ਹੈ। ਜੋ ਕੁਝ ਕੀਤਾ ਵਾਹਿਗੁਰੂ ਤੂੰ ਚੰਗਾ ਕੀਤਾ, ਬਸ। ਇਸੇ ਨੂੰ ਕਹਿੰਦੇ ਨੇ ਤੇਰਾ ਕੀਆ ਮੀਠਾ ਲਾਗੈ। ਜੋ ਕੁਛ ਤੂੰ ਕਰ ਰਿਹਾ ਉਹਦਾ ਕਾਰਨ ਹੈ ਗੁਰਮੁਖੋ, ਕਿਉਂਕਿ ਸਾਨੂੰ ਇਹ ਭਰੋਸਾ ਦਿੱਤਾ ਗੁਰੂ ਨੇ ਵੀ ਵਾਹਿਗੁਰੂ ਪਰਮੇਸ਼ਰ ਤੇਰਾ ਮਾਤਾ ਪਿਤਾ ਹੈ। ਏਕ ਪਿਤਾ ਏਕਸ ਕੇ ਹਮ, ਬੋਲੋ ਨਾ, ਏਕ ਪਿਤਾ ਏਕਸ ਕੇ ਹਮ ਬਾਰਿਕ। ਉਹ ਉਹ ਸਾਡਾ ਪਿਓ ਹੈ। ਪਿਓ ਦੀ ਚਪੇੜ, ਜਦੋਂ ਅਰਥ ਕੀ ਬਣਿਆ, ਪਿਤਾ ਦੀ ਚਪੇੜ ਦੇ ਵਿੱਚ ਵੀ ਬੱਚੇ ਦਾ ਸੁੱਖ ਹੁੰਦਾ ਹੈ। ਹੁੰਦਾ ਕਿ ਨਹੀਂ ਹੁੰਦਾ? ਹੈ ਨਾ? ਪਿਤਾ ਦੀ ਚਪੇੜ ਦੇ ਵਿੱਚ ਵੀ ਬੱਚੇ ਦਾ ਭਲਾ ਹੁੰਦਾ ਹੈ। ਇਹਦੇ ਅਰਥ ਕੀ, ਇਹਦੇ ਚ ਇਹੀ ਅਰਥ ਬਣੇਗਾ, ਵਾਹਿਗੁਰੂ ਦੇ ਦਿੱਤੇ ਦੁੱਖ ਦੇ ਵਿੱਚ ਵੀ ਮੇਰਾ ਭਲਾ ਹੈ। ਉਹਦੇ ਦਿੱਤੇ ਦੁੱਖ ਵਿੱਚ ਵੀ ਮੇਰਾ ਭਲਾ ਹੈ। ਕਿਉਂ? ਕਿਉਂਕਿ ਉਹਦੇ ਦੁੱਖ ਦੇਣ ਵਿੱਚ ਵੀ ਕੋਈ ਰਮਜ ਹੋਵੇਗੀ। ਇਸ ਕਰਕੇ ਪ੍ਰਭ ਕਾ ਕੀਆ ਜਨ ਮੀਠ ਲਗਾਨਾ, ਜੈਸਾ ਸਾ ਤੈਸਾ ਦ੍ਰਿਸ਼ਟਾਨਾ। ਦ੍ਰਿਸ਼ਟਾਨਾ ਕੀ ਹੁੰਦਾ? ਦਿਖਾਈ ਦੇ ਰਿਹਾ। ਹੁਣ ਅਸਲ ਵਿੱਚ ਜਿਹੋ ਜਿਹਾ ਵਾਹਿਗੁਰੂ ਪ੍ਰਭੂ ਹੈ, ਮੈਨੂੰ ਉਹੋ ਜਿਹਾ ਦਿਖਾਈ ਦੇਣ ਲੱਗ ਪਿਆ। ਕਿਹੋ ਜਿਹਾ ਉਹ ਦ੍ਰਿਸ਼ਟਾਨਾ, ਜਿਹੋ ਜਿਹਾ ਅਸਲੀਅਤ ਵਿੱਚ ਹੈ, ਮੈਨੂੰ ਉਹੋ ਜਿਹਾ ਦਿਖਦਾ ਹੈ। ਕਿਹੋ ਜਿਹਾ ਹੈ ਪ੍ਰਮਾਤਮਾ? ਹੁਣ ਮੈਨੂੰ ਪਰਮਾਤਮਾ ਕਿਸੇ ਤਸਵੀਰ ਵਰਗਾ ਨਹੀਂ ਦਿਖਦਾ, ਤਸਵੀਰ ਵਰਗਾ ਤੇ ਹੈ ਹੀ ਨਹੀਂ ਹੈ। ਮੈਨੂੰ ਉਹ ਕਿਸੇ ਰੰਗ ਵਾਲਾ, ਕਿਸੇ ਰੂਪ ਵਾਲਾ ਨਹੀਂ ਦਿਖਦਾ। ਮੈਨੂੰ ਉਹ ਮਰਦ ਤੇ ਇਸਤਰੀ ਵਾਂਗ ਨਹੀਂ ਦਿਖਦਾ ਵੀ ਵਾਹਿਗੁਰੂ ਮਰਦ ਹੈ ਜਾਂ ਇਸਤਰੀ ਹੈ, ਨਹੀਂ। ਉਹ ਵਾਹਿਗੁਰੂ ਮੈਨੂੰ ਇੱਕ ਸ਼ਕਤੀ ਰੂਪ, ਇੱਕ ਹੁਕਮ ਰੂਪ ਦਿਖਦਾ ਹੈ। ਉਹ ਆਪਣੇ ਹੁਕਮ ਦੇ ਰਾਹੀਂ ਵਰਤ ਰਿਹਾ ਸਾਰਿਆਂ ਦੇ ਵਿੱਚ। ਉਹਦਾ ਹੁਕਮ ਹੀ ਉਹਦਾ ਅਸਲੀ ਰੂਪ ਹੈ। ਇਦਾਂ ਤੋਂ ਪਾਤਸ਼ਾਹ ਕਹਿੰਦੇ ਜੈਸਾ ਸਾ, ਅਸਲ ਵਿੱਚ ਪਰਮਾਤਮਾ ਜੈਸਾ ਹੈ ਹੁਣ ਉਹੋ ਜਿਹਾ ਦਿਖਦਾ ਹੈ। ਜਿਸ ਤੇ ਉਪਜੇ ਤਿਸ ਮਾਹੇ ਸਮਾਏ। ਪ੍ਰਭੂ ਦੇ ਸੇਵਕ ਜਿਸ ਪਰਮਾਤਮਾ ਵਿੱਚੋਂ ਪੈਦਾ ਹੁੰਦੇ ਨੇ, ਉਸ ਪਰਮਾਤਮਾ ਵਿੱਚ ਹੀ ਲੀਨ ਰਹਿੰਦੇ ਹਨ। ਸਮਾਏ, ਸਮਾਏ ਦਾ ਕੀ ਅਰਥ ਹੈ? ਸਮਾਏ ਰਹਿੰਦੇ ਨੇ, ਲੀਨ ਹੋਏ ਰਹਿੰਦੇ ਹਨ।
ਉਸ ਓਏ ਸੁਖ ਨਿਧਾਨ। ਓਏ ਸੁਖ ਨਿਧਾਨ ਦਾ ਕੀ ਅਰਥ ਹੈ? ਉਹ ਪ੍ਰਭੂ ਦੇ ਸੇਵਕ ਸੁਖ ਨਿਧਾਨ, ਸੁੱਖਾਂ ਦੇ ਖਜ਼ਾਨੇ ਬਣ ਜਾਂਦੇ ਨੇ। ਉਨਹੂ ਬਨ ਆਏ, ਇਹ ਸ਼ੋਭਾ, ਇਹ ਵਡਿਆਈ ਉਹਨਾਂ ਪਰਮਾਤਮਾ ਦੇ ਭਗਤਾਂ ਨੂੰ ਹੀ ਫੱਬਦੀ ਹੈ। ਉਨਹੂ ਬਨ ਆਏ ਦਾ ਕੀ ਅਰਥ ਹੈ? ਉਹਨਾਂ ਨੂੰ ਹੀ ਬਣਦੀ ਹੈ, ਉਹਨਾਂ ਨੂੰ ਹੀ ਸ਼ੋਭਾ ਪਾਉਂਦੀ ਹੈ। ਜੋ ਵਾਹਿਗੁਰੂ ਨੇ ਵਡਿਆਈ ਆਪਣੇ ਭਗਤਾਂ ਨੂੰ ਦਿੱਤੀ ਹੈ, ਉਹ ਉਹਨਾਂ ਲਈ ਬਣਦੀ ਸੀ। ਆਪਸ ਕੋ ਆਪ ਦੀਨੋ ਮਾਨ। ਬਹੁਤ ਗੁਰਮੁਖ ਸੂਖਮ ਇਹ ਇਹ ਸ਼ਬਦ ਸਮਝਣ ਵਾਲਾ ਹੈ। ਆਪਸ ਕੋ ਆਪ ਦੀਨੋ ਮਾਨ, ਪ੍ਰਭੂ ਜਦੋਂ ਆਪਣੇ ਸੇਵਕਾਂ ਨੂੰ ਮਾਣ ਦਿੰਦਾ ਹੈ, ਪ੍ਰਭੂ ਆਪਣੇ ਵਾਹਿਗੁਰੂ ਆਪਣੇ ਭਗਤਾਂ ਨੂੰ ਜਦੋਂ ਮਾਣ ਦਿੰਦਾ, ਸਤਿਕਾਰ ਦਿੰਦਾ, ਸੱਚ ਇਹ ਹੈ ਉਹ ਆਪਣੇ ਆਪ ਨੂੰ ਮਾਣ ਦੇ ਰਿਹਾ ਹੁੰਦਾ ਹੈ। ਆਪਸ ਕੋ ਆਪਣੇ ਆਪ ਨੂੰ ਆਪ ਦੀਨੋ ਮਾਣ, ਆਪਣੇ ਆਪ ਨੂੰ ਹੀ ਪ੍ਰਭੂ ਮਾਣ ਦਿੰਦਾ ਹੈ। ਇਹਦਾ ਅਰਥ ਕੀ ਬਣੇਗਾ ਜੀ? ਹੁਣ ਇਹ ਇਹ ਬੜੇ ਮੈਂ ਯਤਨ ਕਰਦਾ ਵੀ ਆ ਆ ਪੰਕਤੀ ਨੂੰ ਸੌਖੇ ਤਰੀਕੇ ਨਾਲ ਸਮਝੋ। ਜਦੋਂ ਇੱਕ ਮਾਂ ਜਦੋਂ ਇੱਕ ਮਾਂ ਆਪਣੇ ਬੱਚਿਆਂ ਨੂੰ ਸੋਹਣਾ ਬਣਾ ਰਹੀ ਹੁੰਦੀ ਹੈ ਨਾ, ਇੱਕ ਮਾਂ ਆਪਣੇ ਬੱਚਿਆਂ ਨੂੰ ਸੋਹਣਾ ਬਣਾ ਰਹੀ ਹੁੰਦੀ ਹੈ, ਅਸਲ ਦੇ ਵਿੱਚ ਉਹ ਆਪਣੇ ਆਪ ਨੂੰ ਸੋਹਣਾ ਬਣਾ ਰਹੀ ਹੁੰਦੀ ਹੈ। ਚਲੋ ਸੌਖੀ ਹੋਰ ਲੈ ਲਓ ਉਦਾਹਰਨ। ਜਦੋਂ ਅਸੀਂ ਸੋਹਣੇ ਕੱਪੜੇ ਪਾ ਰਹੇ ਹੁੰਨੇ ਆ, ਜਦੋਂ ਅਸੀਂ ਸੋਹਣੇ ਕੱਪੜੇ ਪਾ ਰਹੇ ਹੁੰਨੇ ਆ, ਅਸੀਂ ਕੱਪੜੇ ਨਹੀਂ ਸੋਹਣੇ ਪਾ ਰਹੇ ਹੁੰਦੇ, ਅਸੀਂ ਆਪਣੇ ਆਪ ਨੂੰ ਸੋਹਣਾ ਬਣਾ ਰਹੇ ਹੁੰਨੇ ਆ। ਪਕੜ ਚਾਹੀ ਗੱਲ? ਜਦੋਂ ਅਸੀਂ ਸੋਹਣੇ ਕੱਪੜੇ ਪਾ ਰਹੇ ਹੁੰਨੇ ਆ, ਅਸੀਂ ਅਸਲ ਵਿੱਚ ਆਪਣੇ ਆਪ ਨੂੰ ਸੋਹਣਾ ਬਣਾ ਰਹੇ ਹੁੰਨੇ ਆ। ਮਕਸਦ ਤੇ ਸਾਡਾ ਉਹੀ ਹੁੰਦਾ ਨਾ। ਜਦੋਂ ਅੱਛਾ ਥੋੜਾ ਹੋਰ ਨੇੜੇ ਕਰ ਲਓ ਉਦਾਹਰਨ, ਜਦੋਂ ਅਸੀਂ ਆਪਣੇ ਬੱਚਿਆਂ ਨੂੰ ਹਸਾ ਰਹੇ ਹੁੰਨੇ ਆ, ਅਸੀਂ ਆਪਣੇ ਬੱਚਿਆਂ ਨੂੰ ਸੁਖੀ ਕਰ ਰਹੇ ਹੁੰਨੇ ਆ, ਅਸਲ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਸੁਖੀ ਨਹੀਂ ਕਰ ਰਹੇ ਹੁੰਦੇ, ਅਸੀਂ ਆਪਣੇ ਆਪ ਨੂੰ ਸੁਖੀ ਕਰ ਰਹੇ ਹੁੰਨੇ ਆ। ਹੁੰਦਾ ਕਿ ਨਹੀਂ ਹੁੰਦਾ ਇਦਾਂ? ਕਿਉਂ? ਕਿਉਂਕਿ ਸਾਡੇ ਬੱਚਿਆਂ ਦਾ ਸੁਖੀ ਹੋਣਾ ਹੀ ਸਾਡਾ ਸੁਖੀ ਹੋਣਾ ਹੈ। ਕਿਉਂ? ਸਾਡਾ ਸੁੱਖ ਸਾਡੇ ਬੱਚਿਆਂ ਦੇ ਵਿੱਚ ਹੈ। ਸਾਡਾ ਸੁੱਖ ਕਿੱਥੇ ਹੈ? ਸਾਡੇ ਬੱਚਿਆਂ ਦੇ ਵਿੱਚ ਹੈ। ਜੇ ਬੱਚੇ ਸੁਖੀ ਨੇ, ਇਹਦਾ ਭਾਵ ਕੀ ਹੈ? ਅਸੀਂ ਬੱਚਿਆਂ ਨੂੰ ਸੁਖੀ ਨਹੀਂ ਕਰਦੇ, ਅਸੀਂ ਆਪਣੇ ਆਪ ਨੂੰ ਸੁਖੀ ਕਰ ਰਹੇ ਹੁੰਨੇ ਆ। ਅਸਲੀਅਤ ਇਹੀ ਹੈ। ਕਿਉਂ? ਕਿਉਂਕਿ ਬੱਚਿਆਂ ਦਾ ਦੁਖੀ ਹੋਣਾ ਹੀ ਸਾਡਾ ਦੁਖੀ ਹੋਣਾ ਹੈ, ਬੱਚਿਆਂ ਦਾ ਸੁਖੀ ਹੋਣਾ ਹੀ ਸਾਡਾ ਸੁਖੀ ਹੋਣਾ ਹੈ। ਮੈਂ ਕਦੋਂ ਸੁਖੀ ਹੋਵਾਂਗਾ? ਜਦੋਂ ਮੇਰੇ ਬੱਚੇ ਸੁਖੀ ਹੋਣਗੇ।
ਇਹੀ ਹੈ ਨਾ? ਇਹਦਾ ਅਰਥ ਕੀ ਬਣਿਆ ਕਿ ਮੇਰੇ ਬੱਚਿਆਂ ਦਾ ਸੁਖੀ ਹੋਣ ਦਾ ਅਰਥ ਕੀ ਹੈ? ਮੇਰਾ ਸੁਖੀ ਹੋਣਾ। ਅਸਲ ਵਿੱਚ ਅਰਥ ਕੀ ਬਣਿਆ? ਮੈਂ ਆਪਣੇ ਬੱਚਿਆਂ ਨੂੰ ਸੁਖੀ ਨਹੀਂ ਕਰ ਰਿਹਾ, ਮੈਂ ਤਾਂ ਆਪਣੇ ਆਪ ਨੂੰ ਸੁਖੀ ਕਰ ਰਿਹਾ ਹਾਂ। ਮੇਰੇ ਇਹੀ ਹੈ। ਕਦੇ ਨਾ ਕਦੇ ਖਿੜਕੀਆਂ ਪੜ੍ਹੋ ਕਪੂਰ ਕਪੂਰ ਜੀ ਦੀਆਂ। ਉਹ ਕਹਿੰਦੇ ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ, ਹੁਣ ਨੁਕਤਾ ਸਮਝੋ ਜੀ, ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਭਾਈ ਲਹਿਣੇ ਨੂੰ ਵੱਡਾ ਕਰ ਦਿੱਤਾ ਨਾ, ਆਖੋ ਵਾਹਿਗੁਰੂ ਵਾਹਿਗੁਰੂ, ਜਦੋਂ ਗੁਰੂ ਨਾਨਕ ਸਾਹਿਬ ਨੇ ਭਾਈ ਲਹਿਣੇ ਨੂੰ ਵੱਡਾ ਕਰ ਦਿੱਤਾ, ਉੱਚਾ ਕਰ ਦਿੱਤਾ, ਅਸਲ ਵਿੱਚ ਗੁਰੂ ਨਾਨਕ ਸਾਹਿਬ ਨੇ ਆਪਣੇ ਆਪ ਨੂੰ ਉੱਚਾ ਕਰ ਦਿੱਤਾ। ਇੰਨਾ ਉੱਚਾ ਕਰ ਦਿੱਤਾ ਕਿ ਗੁਰੂ ਨਾਨਕ ਸਾਹਿਬ ਵਰਗਾ ਉੱਚਾ ਕੋਈ ਹੋ ਹੀ ਨਹੀਂ ਸਕਿਆ। ਹੋਰ ਸਮਝੋ, ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਪਣੇ ਪੁੱਤਰਾਂ ਨੂੰ ਸ਼ਹੀਦ ਕਰਵਾ ਰਹੇ ਨੇ, ਅੱਖਾਂ ਸਾਹਮਣੇ ਸ਼ਹੀਦ ਹੋ ਰਹੇ ਨੇ ਨਾ ਬੱਚੇ। ਲੋਕ ਕਹਿੰਦੇ ਸੀ ਗੁਰੂ ਆਪਣੇ ਪੁੱਤਰਾਂ ਨੂੰ ਆਪਣੀ ਅੱਖਾਂ ਸਾਹਮਣੇ ਮਰਵਾ ਰਿਹਾ ਹੈ। ਅਸਲ ਗੁਰੂ ਗੋਬਿੰਦ ਸਿੰਘ ਆਪਣੇ ਬੱਚਿਆਂ ਨੂੰ ਮਰਵਾ ਨਹੀਂ ਸੀ ਰਿਹਾ, ਅਸਲ ਵਿੱਚ ਉਹਨਾਂ ਨੂੰ ਸਦੀਵੀ ਕਾਲ ਲਈ ਅਮਰ ਕਰ ਰਿਹਾ ਸੀ। ਉਹ ਸਦੀਵੀ ਬਾਬਾ ਅਜੀਤ ਸਿੰਘ ਮਰ ਨਹੀਂ ਰਹੇ ਸੀ, ਸਦੀਵੀ ਕਾਲ ਲਈ ਅਮਰ ਹੋ ਰਹੇ ਸੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਪਣੀ ਅੰਸ਼ ਨੂੰ ਮਰਵਾ ਨਹੀਂ ਰਹੇ ਸੀ, ਸਦੀਵੀ ਕਾਲ ਲਈ ਆਪਣੇ ਆਪ ਨੂੰ ਅਮਰ ਕਰ ਰਹੇ ਸੀ। ਜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਉੱਥੇ ਆਪਣੇ ਪਰਿਵਾਰ ਨੂੰ ਵਾਰ ਦਿੱਤਾ, ਸੱਚ ਇਹ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸਦੀਵੀ ਕਾਲ ਲਈ ਅਮਰ ਹੋ ਗਿਆ। ਅਸਲੀਅਤ ਤਾਂ ਇਹੀ ਹੈ ਨਾ, ਇਹੀ ਅਸਲੀਅਤ ਹੈ ਨਾ। ਇਸੇ ਲਈ ਹੋਰ ਨੁਕਤਾ ਸਮਝੋ, ਜਦੋਂ ਅਸੀਂ ਅੱਜ ਤੱਕ ਦੁਨੀਆ ਦੇ ਵਿੱਚ, ਕਪੂਰ ਜੀ ਲਿਖਦੇ ਨੇ, ਉਹ ਕਹਿੰਦੇ ਆਪਣੇ ਆਜ ਜਦੋਂ ਅਸੀਂ ਕਿਸੇ ਨੂੰ ਦੇ ਰਹੇ ਹੁੰਨੇ ਆ, ਅੱਜ ਤੱਕ ਦੁਨੀਆ ਦੇ ਵਿੱਚ ਕਦੇ ਕਿਸੇ ਨੇ ਮੰਗਣ ਲੱਗਿਆਂ ਆਪਣੇ ਆਪ ਨੂੰ ਰਾਜਾ ਨਹੀਂ ਸਮਝਿਆ ਤੇ ਦੇਣ ਲੱਗਿਆਂ ਭਿਖਾਰੀ ਨਹੀਂ ਸਮਝਿਆ। ਅੱਜ ਤੱਕ ਕਿਸੇ ਨੇ ਵੀ ਕਿਸੇ ਨੂੰ ਵੰਡਣ ਲੱਗਿਆਂ ਕਦੇ ਆਪਣੇ ਆਪ ਨੂੰ ਭਿਖਾਰੀ ਨਹੀਂ ਸਮਝਿਆ। ਜਦੋਂ ਅਸੀਂ ਵੰਡ ਰਹੇ ਹੁੰਨੇ ਆ, ਰਾਜੇ ਸਮਝਦੇ ਨੇ ਆਪਣੇ ਆਪ ਨੂੰ, ਤੇ ਅੱਜ ਤੱਕ ਕਿਸੇ ਵੀ ਭਿਖਾਰੀ ਨੇ ਭੀਖ ਮੰਗਣ ਸਮੇਂ ਆਪਣੇ ਆਪ ਨੂੰ ਰਾਜਾ ਨਹੀਂ ਸਮਝਿਆ। ਸੱਚ ਇਹੀ ਹੈ। ਇਸ ਲਈ ਜਦੋਂ ਉਹ ਵਾਹਿਗੁਰੂ ਪਰਮੇਸ਼ਰ ਆਪਣੇ ਭਗਤਾਂ ਨੂੰ ਨਵਾਜ਼ ਰਿਹਾ ਹੁੰਦਾ ਹੈ ਨਾ, ਅਸਲ ਵਿੱਚ ਉਹ ਆਪਣੇ ਆਪ ਨੂੰ ਨਵਾਜ਼ ਰਿਹਾ ਹੁੰਦਾ। ਕਿਉਂ? ਕਿਉਂਕਿ ਪਰਮਾਤਮਾ ਦਾ ਮਾਣ ਉਹਦੇ ਭਗਤ ਹੁੰਦੇ ਨੇ।
ਜਦੋਂ ਗੁਰੂ ਜੀ ਆਪਣੇ ਸਿੱਖ ਨੂੰ ਮਾਣ ਦੇ ਰਹੇ ਹੁੰਦੇ ਆ, ਅਸਲ ਦੇ ਵਿੱਚ ਗੁਰੂ ਜੀ ਆਪਣੇ ਆਪ ਨੂੰ ਹੀ ਮਾਣ ਦੇ ਰਹੇ ਹੁੰਦੇ ਆ, ਕਿਉਂਕਿ ਗੁਰੂ ਕੇ ਸਿੱਖ ਹੀ ਗੁਰੂ ਦਾ ਕੀ ਨੇ? ਗੁਰੂ ਦਾ ਮਾਣ ਹਨ। ਬਸ ਇੰਨਾ ਹੀ ਹੈ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਆਪਸ ਕੋ, ਆਪਣੇ ਆਪ ਨੂੰ, ਆਪਸ ਕੋ ਅਰਥ ਕੀ ਬਣਿਆ? ਆਪਣੇ ਆਪ ਨੂੰ, ਆਪ ਦੀਨੋ ਮਾਣ, ਵਾਹਿਗੁਰੂ ਆਪ ਆਪਣੇ ਆਪ ਨੂੰ ਹੀ ਮਾਣ ਦਿੰਦਾ ਹੈ। ਜੇ ਇਹ ਇਹ ਗੱਲ ਪਕੜ 'ਚ ਨਹੀਂ ਨਾ ਆਈ, ਇੱਕ ਵਾਰੀ ਜਾ ਕੇ ਨਾ ਕਰੇ ਸੁਣ ਲਓ ਜੇ YouTube ਦੇ ਉੱਪਰ ਇਹਨੂੰ ਇੱਕ ਥੋੜਾ ਜਿਹਾ ਰਿਪੀਟ, ਫਿਰ ਤੁਹਾਡੀ ਗੱਲ ਪਕੜ 'ਚ ਆ ਜਾਏਗੀ। ਕਿਉਂਕਿ ਕਈ ਵਾਰ ਨਾ ਕੋਈ ਗੱਲ ਦੁਬਾਰਾ ਦੁਬਾਰਾ ਸੁਣਨ ਨਾਲ ਪਕੜ 'ਚ ਆ ਜਾਂਦੀ ਹੁੰਦੀ। ਆਪਸ ਕਹੋ, ਆਪਣੇ ਆਪ ਨੂੰ, ਆਪ ਦੀਨੋ ਮਾਣ, ਪਰਮੇਸ਼ਰ ਆਪਣੇ ਆਪ ਨੂੰ ਤੇ ਮਾਣ ਦਿੰਦਾ ਹੈ। ਆਪਸ ਕੋ ਆਪ ਦੀਨੋ ਮਾਨ, ਨਾਨਕ ਪ੍ਰਭ ਜਨ। ਇਹਨੂੰ ਇਕੱਠਾ ਨਹੀਂ ਪੜਨਾ, ਨਾਨਕ ਪ੍ਰਭ ਜਨ, ਉਹਦਾ ਅਰਥ ਬਣੇਗਾ ਪ੍ਰਭੂ ਦੇ ਜਨ, ਪਰ ਅਰਥ ਕੀ ਹੈ ਇੱਥੇ? ਨਾਨਕ ਪ੍ਰਭ ਜਨ, ਹੇ ਨਾਨਕ ਪ੍ਰਭੂ ਤੇ ਉਹਦੇ ਜਨ ਇੱਕੋ ਜਾਣ, ਇੱਕ ਜਾਣਿਆ ਕਰ। ਪ੍ਰਭੂ ਨੂੰ ਤੇ ਪ੍ਰਭੂ ਦੇ ਭਗਤਾਂ ਨੂੰ ਇੱਕ ਜਾਣਿਆ ਕਰ। ਪ੍ਰਭੂ ਤੇ ਪ੍ਰਭੂ ਦੇ ਭਗਤ, ਸਿੱਖ ਗੁਰੂ ਤੇ ਗੁਰੂ ਦੇ ਸਿੱਖ ਵੱਖਰੇ ਨਹੀਂ ਹਨ, ਇੱਕੋ ਹੀ ਹਨ। ਜਿਵੇਂ ਕਿਹਾ ਨਾ ਭਗਤ ਬਾਬਾ ਰਵਿਦਾਸ ਸਾਹਿਬ ਨੇ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਵਾਹਿਗੁਰੂ ਕੈਸਾ, ਤੇਰੇ ਮੇਰੇ ਚ ਕਿੰਨਾ ਕੁ ਅੰਤਰ ਹੈ, ਕਿੰਨਾ ਕੁ ਫਰਕ ਹੈ? ਕਨਕ ਕਟਕ ਜਲ ਤਰੰਗ ਜੈਸਾ, ਇੰਨਾ ਕੀ ਹੈ ਬਸ। ਜਿੰਨਾ ਫਰਕ ਸੋਨਾ ਤੇ ਸੋਨੇ ਦੇ ਗਹਿਣਿਆਂ ਦੇ ਵਿੱਚ ਹੈ। ਅਸੀਂ ਕਹਿੰਦੇ ਆ ਨਾ ਇਹ ਵੀ ਸੋਨਾ ਹੀ ਹੈ। ਜਲ ਤਰੰਗ, ਪਾਣੀ ਤੇ ਪਾਣੀ ਦੀਆਂ ਲਹਿਰਾਂ, ਕਿੰਨਾ ਕੁ ਫਰਕ ਹੈ ਜੀ? ਕੋਈ ਫਰਕ ਨਹੀਂ। ਪਾਣੀ ਤੇ ਪਾਣੀ ਦੀਆਂ ਲਹਿਰਾਂ ਵੇਖਣ ਨੂੰ ਵੱਖਰੀਆਂ ਨੇ, ਪਰ ਲਹਿਰਾਂ ਵੀ ਤਾਂ ਪਾਣੀ ਪਾਣੀ ਵਿੱਚੋਂ ਹੀ ਪੈਦਾ ਹੋਈਆਂ ਨੇ। ਸੋਨਾ ਤੇ ਸੋਨੇ ਦੇ ਗਹਿਣਿਆਂ 'ਚ ਕੋਈ ਫਰਕ ਨਹੀਂ ਹੈ। ਕਿਉਂ? ਕਿਉਂਕਿ ਸੋਨੇ ਵਿੱਚੋਂ ਹੀ ਗਹਿਣੇ ਬਣੇ ਨੇ, ਗਹਿਣੇ ਸੋਨੇ ਦੇ ਹੀ ਬਣੇ ਨੇ, ਕੋਈ ਫਰਕ ਨਹੀਂ। ਇਸੇ ਤਰ੍ਹਾਂ ਪਰਮਾਤਮਾ ਤੇ ਪਰਮਾਤਮਾ ਦੇ ਭਗਤਾਂ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ। ਪਾਤਸ਼ਾਹ ਕਹਿੰਦੇ ਸਮਝ ਲੈ ਭਾਈ, ਨਾਨਕ ਪ੍ਰਭ ਜਨ ਏਕੋ ਜਾਣ, ਪ੍ਰਭੂ ਤੇ ਉਹਦੇ ਜਨਾਂ ਨੂੰ ਇੱਕੋ ਜਾਣ ਲੈ। ਇਹ ਉਸ ਪ੍ਰਭੂ ਦੇ ਸੇਵਕ ਦੀ ਨਿਸ਼ਾਨੀ ਹੈ, ਉਹਦੇ ਲੱਛਣ ਹਨ। ਵਾਹਿਗੁਰੂ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।